ਤੁਸੀਂ ਮੋਟਰਸਾਈਕਲ ਤੋਂ ਥੱਲੇ ਹੋ।
ਮੈਂ ਖੜਾ ਸਰ। ਸਰ, ਆ ਲੇਡੀ ਕਾਂਸਟੇਬਲ ਗੱਲ ਕਰ ਰਹੀ, ਖੜਾ ਖੜੀ ਹੈ ਸਰ।
ਸਾਹਿਬ। ਸਰ, ਇਹ ਗੱਲ ਗਲਤ ਆ। ਮੈਂ ਇਹ ਗੱਲ ਕਹੀ ਨਹੀਂ ਭਾਜੀ ਨੂੰ।
ਮੈਂ ਖੜਾ, ਮੈਂ 3 ਘੰਟੇ, 2 ਘੰਟੇ ਹੋ ਗਏ ਸਰ ਮੈਨੂੰ ਖੜੇ ਨੂੰ।
ਇੱਕ ਮਿੰਟ ਭਾਜੀ, ਮੇਰੀ ਗੱਲ ਹੋਈ। ਇੱਕ ਮਿੰਟ
ਨਹੀਂ ਨਹੀਂ ਸਰ, ਕਿਹਾ
ਫੋਨ ਤੇ ਗੱਲ ਹੋਈ।
ਸਰ, ਮੈਂ ਤੁਹਾਡਾ ਰਿਗਾਰਡ
ਹੀ ਨਹੀਂ ਉਹਨੇ ਸਰ।
ਹੋਈ ਹੋਈ।
ਕੋਈ ਏਦਾਂ ਦੀ ਗੱਲ ਹੀ ਨਹੀਂ।
ਕਰਦੀ, ਪਰ ਇਹ ਕੰਮ ਸਹੀ ਸਰ।
ਕਿੰਨੇ ਕੌਣ ਆ? ਮੈਂ ਐਮਐਲ ਸਾਹਿਬ ਆ।
ਭਾਜੀ, ਇੱਕ ਮਿੰਟ ਪਲੀਜ਼, ਮੈਂ ਗੱਲ ਕਰਦੀ ਪਈ ਨਾ। ਨਹੀਂ ਭਾਜੀ, ਮੇਰੀ ਗੱਲ ਸੁਣੋ। ਅਸੀਂ ਇਹ ਚੀਜ਼ ਨਹੀਂ ਕਹੀ ਸਰ। ਮੈਂ ਇਹਨੂੰ ਭਾਜੀ ਨੂੰ ਪਹਿਲਾਂ ਵੀ ਕਿਹਾ, ਮੈਂ ਕਿਹਾ ਭਾਜੀ, ਬਾਈਕ ਤੋਂ ਉਤਰ ਕੇ ਮੈਨੂੰ ਆਪਣਾ ਨਾਮ ਦੱਸ ਦਿਓ। ਇਹ ਕਹਿੰਦੇ ਨਹੀਂ, ਇਹ ਕਹਿੰਦੇ ਗੱਲ ਕਰ ਲਓ। ਮੈਂ ਕਿਹਾ ਮੈਂ ਗੱਲ ਬਾਅਦ ਚ ਕਰੂੰਗੀ, ਪਹਿਲਾਂ ਆਪਣੇ ਮੋਟਰਸਾਈਕਲ ਤੋਂ। ਮੈਂ ਇਹ ਗੱਲ ਨਹੀਂ ਕਹੀ ਵੀ ਐਮਐਲਏ ਕੌਣ ਆ ਸਰ। ਅਸੀਂ ਸਰ ਅਸੀਂ ਇਸ ਮਹਿਕਮੇ 'ਚ ਅਸੀਂ ਇੱਜ਼ਤ ਕਰਦੇ ਹਾਂ ਸਰ, ਬਿਲਕੁਲ।
ਜਿਹੜੇ ਪਬਲਿਕ ਅਸੀਂ ਤਾਂ ਲੋਕਾਂ ਦੀ ਗੱਲ ਕਰਦੇ, ਜਿਹੜੇ ਆਪਾਂ ਕਿਸੇ ਨਾਲ ਬੇਇੱਜ਼ਤੀ ਕਰੀਏ ਸਰਕਾਰ
ਪਰ ਸਰ ਜਿਹੜਾ ਸਰ ਜੇ ਪਬਲਿਕ ਸਾਡੇ ਨਾਲ ਮਿਸਬਿਹੇਵ ਕਰੂਗੀ ਫਿਰ ਫਿਰ ਮਿਸਬਿਹੇਵ ਕੀਤਾ ਇਹ ਭਾਜੀ।
ਕਿਉਂ ਕਰੇਗੀ ਭਾਈ? ਤੁਸੀਂ ਬੈਠੇ
ਸਰ, ਇਹ ਡਰਿੰਕ ਕੀਤੀ ਹੈ ਇਹਨਾਂ ਨੇ।
ਮੈਂ ਨਹੀਂ ਬੋਲਿਆ।
ਭਾਜੀ, ਕਿਉਂ ਨਹੀਂ ਬੋਲੇ ਤੁਸੀਂ? ਅਸੀਂ ਇਸੇ ਨਹੀਂ ਸਰ, ਮੈਂ ਬਹਿਸ ਵੀ ਨਹੀਂ ਕਰਦੀ।
ਅਸੀਂ ਥੋੜਾ ਬਹਿਸ ਨਹੀਂ
ਅਸੀਂ ਇਹ ਕਹਿੰਦੇ ਆ ਵੀ ਇਹਨਾਂ ਨੇ ਮਿਸਬਿਹੇਵ ਕੀਤਾ, ਇਹ ਉਲਟਾ ਸਾਨੂੰ ਕਹਿੰਦੇ ਪਏ ਆ।
ਮੈਂ ਬਣਾਇਆ ਸਰ, ਮੈਡਮ ਬੋਲਦੇ ਆ, ਕੁੱਖ ਨਹੀਂ ਹੋਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਕੇ, ਇੱਕ ਮਿੰਟ, ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਮੈਡਮ ਜੀ, ਅੱਧਾ ਘੁੰਮ।
ਸਰ, ਮੈਂ ਤਾਂ ਤੁਹਾਨੂੰ ਕਹਿੰਦੀ ਵੀ ਅਸੀਂ ਏਦਾਂ ਬੋਲਦੇ ਹੀ ਨਹੀਂ ਆ।
ਬੋਲ ਵੀ ਰਹੇ ਤੇ
ਅਸੀਂ ਇੱਥੇ ਹੁਣ ਸਰ ਇੰਨੀਆਂ ਗੱਡੀਆਂ ਰੋਕੀਆਂ, ਅਸੀਂ ਨਜਾਇਜ਼ ਕਿਸੇ ਨੂੰ ਕਹਿੰਦੇ ਹੀ ਨਹੀਂ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਗਾਲਾਂ ਗਾਲਾਂ ਨਾ ਕੱਢੋ, ਮੁਲਾਜ਼ਮ ਆ।
ਭਾਜੀ ਨੇ ਡਰਿੰਕ ਕੀਤੀ ਸੀ, ਇਹਨਾਂ ਨੇ ਜਦੋਂ ਰੋਕੀ ਬਾਈਕ, ਉਦੋਂ ਵੀ ਮੈਂ ਕਿਹਾ, ਮੈਂ ਕਿਹਾ ਭਾਜੀ ਪਲੀਜ਼ ਥੱਲੇ ਉਤਰ ਕੇ ਗੱਲ ਕਰ ਲਓ।
ਤੁਹਾਡੇ ਕੋਲ ਮਾੜਾ ਜਿਹਾ ਇੱਧਰ ਨੂੰ ਹੱਥ ਆਉਂਦਾ ਵਾ
ਕੋਈ ਨਹੀਂ ਬੇਟੇ, ਕੋਈ ਗੱਲ ਨਹੀਂ।
ਹੋਰ ਸਰ ਕੋਈ ਨਹੀਂ, ਮੈਂ ਤੁਹਾਨੂੰ ਜੇ ਕੁਛ ਕਿਹਾ ਤਾਂ ਉਹਦੇ
ਕੋਈ ਗੱਲ ਨੀ ਭਾਜੀ, ਕੋਈ
ਨਹੀਂ ਪਤਾ ਨਹੀਂ ਨਹੀਂ ਬੇਟੇ, ਨਾ ਨਾ, ਮੈਂ ਰੀਅਲੀ ਸਾਡੇ ਬੱਚੇ ਤੁਸੀਂ ਨਾ ਬੇਟੇ ਨਾ।
ਲਈ ਮੈਂ ਸੌਰੀ ਫੀਲ ਕਰਦੀ, ਪਰ ਮੈਂ ਤੁਹਾਨੂੰ ਪਰ ਮੈਂ ਸਰ ਤੁਹਾਨੂੰ ਹਾਂ।
ਭਾਜੀ ਯਾਰ ਸਾਡਾ ਕੰਮ ਆ ਯਾਰ।
I am really sorry, but I talk to DG and concerned officer. ਇਹ ਕਿਹੜੀ ਕਪੈਸਿਟੀ ਕਰ ਰਹੇ ਤੁਸੀਂ? ਇਹ ਥੋੜਾ ਐਮਐਲਏ ਰਿਕਵੈਸਟ ਕਰ ਰਹੇ ਹੋ।
ਤੁਸੀਂ ਉਹ
ਉਹ ਪਤਾ ਕੀ ਹਾਂਜੀ,
ਮੈਂ ਤਾਂ
ਸੇਵਾ ਪਾਣੀ ਕਰਦੇ ਹਾਂ,
ਉਹ ਉਹਨਾਂ ਨਹੀਂ ਕਰਦਾ ਮੈਂ।
ਸਾਡੇ
ਓਕੇ,
ਬੰਦ ਕਰ।
ਬਿਲਕੁਲ, ਜਿਹੜੀਆਂ ਤਸਵੀਰਾਂ ਇਸ ਟਾਈਮ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜੇ ਖੜੇ ਹਾਂ ਆਪਾਂ ਕਿਹੜਾ ਚੱਲੇ ਹਾਂ। ਡਰਨ ਵਾਲੀ ਕਿਹੜੀ ਗੱਲ ਆ ਜੀ? ਬਿਲਕੁਲ, ਤਸਵੀਰਾਂ ਇਸ ਤੁਹਾਡੇ ਜੀ ਕਰ ਰਹੇ ਹਾਂ।
ਨਾ ਪੈਰ ਦੀ ਚਲਾਣੀ।
ਇੱਧਰ ਨੂੰ ਬਹਿ ਜਾ ਕੇ ਇੱਧਰ ਹੀ ਹੋਇਆ।
ਕੌਣ ਕਹਿੰਦਾ?
ਇੱਧਰ ਰਹਿ, ਇੱਧਰ ਹੀ। ਜਿਹੜਾ ਕਿ ਇੱਕ ਹਾਈਟੈਕ ਨਾਕਾ ਜਿਹੜਾ ਚੱਲ ਰਿਹਾ ਇਸ ਟਾਈਮ ਦੀਆਂ ਤਸਵੀਰਾਂ।
ਉਹ ਸਾਈਡ ਤੇ ਮੇਰੇ ਭਰਾ ਸਾਡੇ ਵੀਰ ਸਾਈਡ ਤੇ ਹੋ ਗਈ।
ਹੋ ਗਏ ਭਾਜੀ, ਹੋ ਗਏ, ਸਾਈਡ ਤੇ ਹੋ ਗਏ, ਹੋ ਗਏ ਭਾਜੀ। ਹਾਂਜੀ ਸਰ।
ਥੋੜੀ ਪਾਈਟ ਤੇ ਯੋਗਦਾਨ।
ਸਰ, ਕੀ ਮਾਮਲਾ ਆਇਆ, ਥੋੜਾ ਜਿਹਾ ਦੱਸ ਦਈਏ।
ਬੇਟੇ, ਕੋਈ ਖਾਸ ਗੱਲ ਨਹੀਂ, ਬੱਚੇ ਆਪਣੇ ਪੁਲਿਸ ਅਫਸਰ ਵੀ ਆਪਣੇ ਸਾਹਿਬ ਇੱਥੇ ਆ ਰਹੇ, ਕੁਦਰਤੀ ਇੱਧਰੋਂ ਆ ਰਿਹਾ ਸੀਗਾ ਆਪਣੇ ਹਲਕੇ ਤੋਂ, ਬਟ ਉਹਨਾਂ ਨੇ ਕੋਈ ਥੋੜਾ ਜਿਹਾ ਨਾ ਮਤਲਬ ਸੀ ਠੀਕ ਨਹੀਂ ਸੀ ਬੋਲੇ, ਉਹ ਲੜਕੀ ਨੂੰ ਨਹੀਂ ਚਾਹੀਦਾ, ਆਪਣੇ ਪਰਿਵਾਰ ਦੇ ਮੈਂਬਰ ਹੈ ਬੇਟੇ, ਕੋਈ ਐਸੀ ਗੱਲ ਵੀ ਯਾਰ ਗਵਰਨਮੈਂਟ ਹੈ, ਅਸੀਂ ਸਰਕਾਰ ਦੇ ਵਿੱਚ ਆ, ਅਸੀਂ ਮੁਲਾਜ਼ਮਾਂ ਦੀ
ਜੀ ਹਾਂਜੀ। ਜੀ ਸਰ, ਜੀ ਸਰ, ਜੀ ਸਰ। ਜੀ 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 ਸਰ, ਜੀ ਸਰ। ਜੀ ਜੀ ਸਰ, ਜੀ ਸਰ।
ਉਹ ਨਹੀਂ, ਉਹਨਾਂ ਨੇ ਮੈਡਮ ਨੇ ਕਿਹਾ, ਕਹਿੰਦੇ ਉਹਨਾਂ ਦੀ ਡਿਊਟੀ ਹੈ ਜੀ ਉਹਨਾਂ ਦੀ।
ਉਹਨਾਂ ਦੀ ਵੀ ਜਿਹੜੀ ਡਿਊਟੀ ਹੈ ਸਰ, ਉਹਨਾਂ ਨੇ ਵੀ ਆਪਣੀ ਡਿਊਟੀ ਨਿਭਾ ਰਹੇ ਸੀ।
ਆ ਡਿਊਟੀ ਬੇਟੇ, ਉਹ ਡਿਊਟੀ ਬਾਰੇ ਠੀਕ
ਹਾਂਜੀ, ਅਸੀਂ ਸਰ ਇੱਥੇ ਮੌਕੇ ਤੇ ਹੀ ਜਦੋਂ ਗੱਲ ਹੋ ਰਹੀ ਸੀ, ਪਰ ਥੋੜਾ ਜਿਹਾ ਉਹਨਾਂ ਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਠੀਕ ਹੈ ਜੀ।
ਫੇਰ ਤੁਹਾਨੂੰ ਇਹ ਵੀ ਪਤਾ ਹੋਣਾ ਵੀ ਉਹ ਭੈਣ ਜੀ ਵੀ ਕੀ ਬੋਲ ਰਹੇ ਸੀ, ਉਹਨਾਂ ਨੇ ਵੀ ਗਲਤ ਇੱਕ ਦੋ ਬਣਿਆ ਨਾ ਕਿ ਇਸ ਕਰਕੇ ਬੇਟੇ ਅਸੀਂ ਸਾਡੇ ਹੀ ਪਰਿਵਾਰ ਹੈ, ਕੋਈ ਐਸੀ don't.
ਜੀ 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 ਸਰ, ਜੀ ਸਰ। ਹਾਂਜੀ, ਬਿਲਕੁਲ ਬਿਲਕੁਲ ਸਰ, ਜੀ ਬਿਲਕੁਲ ਸਰ, ਠੀਕ ਹੈ ਸਰ, ਓਕੇ। ਜੀ ਸਰ, ਜੀ Sir, thank you sir, ਧੰਨਵਾਦ ਜੀ। ਔਰ ਜੀ ਬਿਲਕੁਲ ਸਰ।